ਸ਼ਰਮ ਕਰ ਲਾ ਭੈਣ।
ਉਹ ਫੜਾ ਉਹਨੂੰ, ਉਹਨੂੰ ਫੜਾ, ਉਹਨੂੰ ਫੜਾ।
ਮੰਗਾਏ ਵੀਰ ਜੀ, ਜੀ ਮੰਗਾਏ, ਮੈਂ ਨਹੀਂ ਪੀਤੇ, ਸਮੈਲ ਦੇ ਕੇ ਲਾ ਵੀਰ।
ਖੁੱਲੇ ਹੋਏ ਤੇਰੇ ਬਾਬਾ ਗਿਆ।
ਵੀਰ ਜੀ, ਮੈਂ ਨਹੀਂ ਮੰਗਾਏ, ਠੀਕ ਆ? ਉਹ ਵੀਰ ਜੀ ਇੱਕ
ਆ ਵੇਖੋ ਵੀਰੇ, ਗੁਰੂ ਘਰ ਸੰਗਤ ਆਈ ਆ, ਚੰਗਾ ਭਲਾ ਮੁੰਡਾ ਨਾਲ ਤੇ ਕੁੜੀ ਆ। ਆ ਬੀਅਰ ਲੈ ਕੇ ਆਇਆ ਵੇਖੋ।
ਵੀਰ ਜੀ ਆ ਵੀਰ ਜੀ, ਗੱਲ ਕਰਵਾ ਦੇਣਾ ਵੀਰ ਜੀ, ਇੱਧਰ ਖੜਨੇ ਉਹੀ ਸਾਨੂੰ ਆਟੋ ਵਾਲੇ ਨੇ ਗਲਤ ਕਰ ਲਿਆ ਵੀ ਇੱਧਰ ਦੀ ਉਹ ਲੈ ਆਇਆ ਉਹ ਉੱਤੋਂ ਦੀ ਜਾਣ।
ਆ ਨਾ ਹੁਣ ਮੇਰੀ ਗੱਲ ਸੁਣ ਵੀਰ ਜੀ, ਵੀਰ ਨਾ ਕਰ।
ਵੀਰ ਜੀ, ਬਾਤ ਮੇ ਭਾਜੀ ਟੈਸਟ ਲੈ ਕੇ ਦੇ, ਮੈਡੀਕਲ ਵੀਰ ਜੀ ਕਰਵਾ ਲਓ ਮੇਰਾ।
ਸੰਗਤ ਦਾ ਆ ਰਾਹ ਹੈਗਾ ਸੰਗਤ ਦਾ। ਮੈਂ ਟੈਸਟ ਕਰਾਵਾਂ।
ਵੀਰ ਜੀ, ਮੈਡੀਕਲ ਵਾਲੇ ਜੇ ਉਹ ਭਾਜੀ, ਮੇਰੀ ਗੱਲ ਸੁਣੋ ਭਾਜੀ, ਮੇਰੀ ਗੱਲ ਸੁਣੋ ਭਾਜੀ, ਉਹ ਨਾ ਇੱਧਰ ਦੀ ਆਟੋ ਵਾਲਾ ਲੈ ਆਇਆ, ਮੈਨੂੰ ਆਖਿਆ ਨਾ ਸਮੈਲ ਲੈ ਕੇ ਦੇਖ ਲਾ ਤੇ ਕੱਢ ਇੱਧਰੋਂ।
ਆ ਸੰਗਤ ਦਾ ਰਾਹ ਵਾ, ਸੰਗਤ ਦਾ ਗੁਰੂ ਦਾ ਤੇ ਬੋਖ ਲੜ ਲੱਗੀ। ਸ਼ਰਮ ਕਰ ਲਾ ਭੈਣ।
ਉਹ ਫੜਾ ਉਹਨੂੰ, ਉਹਨੂੰ ਫੜਾ, ਉਹਨੂੰ ਫੜਾ।
ਮੰਗਾਏ ਵੀਰ ਜੀ, ਜੀ ਮੰਗਾਏ, ਮੈਂ ਨਹੀਂ ਪੀਤੇ, ਸਮੈਲ ਦੇ ਕੇ ਲਾ ਵੀਰ।
ਖੁੱਲੇ ਹੋਏ ਤੇਰੇ ਬਾਬਾ ਗਿਆ।
ਵੀਰ ਜੀ, ਮੈਂ ਨਹੀਂ ਮੰਗਾਏ, ਠੀਕ ਆ? ਉਹ ਵੀਰ ਜੀ ਇੱਕ
ਆ ਵੇਖੋ ਵੀਰੇ, ਗੁਰੂ ਘਰ ਸੰਗਤ ਆਈ ਆ, ਚੰਗਾ ਭਲਾ ਮੁੰਡਾ ਨਾਲ ਤੇ ਕੁੜੀ ਆ। ਆ ਬੀਅਰ ਲੈ ਕੇ ਆਇਆ ਵੇਖੋ।
ਵੀਰ ਜੀ ਆ ਵੀਰ ਜੀ, ਗੱਲ ਕਰਵਾ ਦੇਣਾ ਵੀਰ ਜੀ, ਇੱਧਰ ਖੜਨੇ ਉਹੀ ਸਾਨੂੰ ਆਟੋ ਵਾਲੇ ਨੇ ਗਲਤ ਕਰ ਲਿਆ ਵੀ ਇੱਧਰ ਦੀ ਉਹ ਲੈ ਆਇਆ ਉਹ ਉੱਤੋਂ ਦੀ ਜਾਣ।
ਆ ਨਾ ਹੁਣ ਮੇਰੀ ਗੱਲ ਸੁਣ ਵੀਰ ਜੀ, ਵੀਰ ਨਾ ਕਰ।
ਵੀਰ ਜੀ, ਬਾਤ ਮੇ ਭਾਜੀ ਟੈਸਟ ਲੈ ਕੇ ਦੇ, ਮੈਡੀਕਲ ਵੀਰ ਜੀ ਕਰਵਾ ਲਓ ਮੇਰਾ।
ਸੰਗਤ ਦਾ ਆ ਰਾਹ ਹੈਗਾ ਸੰਗਤ ਦਾ। ਮੈਂ ਟੈਸਟ ਕਰਾਵਾਂ।
ਵੀਰ ਜੀ, ਮੈਡੀਕਲ ਵਾਲੇ ਜੇ ਉਹ ਭਾਜੀ, ਮੇਰੀ ਗੱਲ ਸੁਣੋ ਭਾਜੀ, ਮੇਰੀ ਗੱਲ ਸੁਣੋ ਭਾਜੀ, ਉਹ ਨਾ ਇੱਧਰ ਦੀ ਆਟੋ ਵਾਲਾ ਲੈ ਆਇਆ, ਮੈਨੂੰ ਆਖਿਆ ਵੀਰ ਜੀ ਉੱਧਰ ਦੀ ਉਹਨਾਂ ਮੰਗਾ।
ਆ ਸੰਗਤ ਦਾ ਰਾਹ ਵਾ, ਸੰਗਤ ਦਾ ਗੁਰੂ ਦਾ ਤੇ ਬੋਖ ਲੜ ਲੱਗੀ। ਵਾਲੇ ਦੀ ਤੂੰ ਕਿਉਂ ਗਿਆ ਸਮਾਨ?
ਵੀਰ ਜੀ, ਮੈਂ ਉਹਨਾਂ ਨੂੰ ਪਹਿਲਾਂ ਹੀ ਆਖਿਆ, ਮੈਂ ਕਿਹਾ ਵੀਰ ਜੀ।
ਤੂੰ ਆਟੋ ਵਾਲੇ ਨੇ ਗਲਤ ਲਾਇਆ ਵਾ, ਤੂੰ ਕਿਉਂ ਲੈ ਗਿਆ?
ਹਾਂਜੀ ਭਾਜੀ, ਮੈਂ
ਆਇਆ ਕਿੱਥੋਂ ਤੂੰ?
ਆ ਕਿੱਥੋਂ?
ਸਭਰਾ ਤੋਂ ਵੀਰ ਜੀ, ਸਭਰਾ ਤੋਂ।
ਹੈਂ, ਕਿਹੜੀ ਜਗ੍ਹਾ ਤੇ ਖਲੋਤਾ ਤੂੰ?
ਮੈਂ ਜੀ ਦਰਬਾਰ ਸਾਹਿਬ ਖਲੋਤਾ ਹਾਂ ਅੰਮ੍ਰਿਤਸਰ।
ਇਹ ਕੀ ਲੈ ਕੇ ਆਇਆ ਤੂੰ?
ਇਹ ਵੀਰ ਜੀ ਆ ਵੀਰ ਨੇ ਇਹ ਕੈਨ ਨੇ ਮੰਗਾ, ਕੈਨ ਮੰਗਾਏ ਵੀਰ ਨੇ।
ਮੈਨੂੰ ਕਹਿੰਦਾ ਕਹਿਣ ਹੈਗੇ ਆ।
ਇਹ ਕੀ ਲੈ ਕੇ ਆਇਆ? ਇਹ ਚ ਕੀ ਹੁੰਦਾ ਏ?
ਵੀਰ ਜੀ, ਇੰਨਾ ਨਹੀਂ ਪਤਾ ਨਾ ਮੈਂ ਕਦੀ ਪੀਤੇ, ਮੇਰਾ ਟੈਸਟ ਲੈ ਕੇ ਦੇ ਲਓ ਵੀਰ ਜੀ, ਮੈਡੀਕਲ ਮੈਡੀਕਲ ਕਰਵਾ ਕੇ ਦੇ ਲਓ।
ਅੱਛਾ, ਤੈਨੂੰ ਨਹੀਂ ਪਤਾ ਇਹ ਗੁਰੂ ਘਰ ਦੇ ਵਿੱਚ ਆ ਜਿਹੜੇ ਰੋਡ ਤੋਂ ਜਾ ਰਿਹਾ, ਇੱਥੇ ਸੰਗਤਾਂ ਲੰਘਦੀਆਂ ਤੇ ਇਹ ਲੈ ਕੇ ਜਾ ਸਕਦੇ ਤੂੰ?
ਸਾਹਿਬ ਜੀ, ਨਹੀਂ ਵੀਰ ਜੀ, ਮੈਨੂੰ ਪਤਾ ਹੈ ਜੀ ਮੈਨੂੰ।
ਉਹਨੂੰ ਪਰੇ ਕਰਨਾ।
ਬਾਕੀ ਉਹਨਾਂ ਆਟੋ ਵਾਲੇ ਨੂੰ ਮੈਂ ਆਖਿਆ ਵੀਰ ਜੀ ਇਹ ਕਿਹੜੀ ਜਗ੍ਹਾ ਪਰਨਾ ਹੈ ਜੀ।
ਨਹੀਂ ਨਹੀਂ, ਵੈਸੇ ਫੜੇਗਾ। ਆਹ ਵਿਖਾ ਚ ਕੀ ਹੈਗਾ ਵਾ, ਖੋਲ ਕੇ ਵੇਖਣ ਦੇਖਣ ਦੇ।
ਇਹਨੂੰ ਲੈ ਕੇ ਆ ਬਾਬਾ ਜੀ।
ਯਾਰ ਆ ਤੂੰ ਮੈਂ ਤੂੰ ਤੂੰ ਮੁਸਲਮਾਨ ਤੇ ਨਹੀਂਗਾ
ਵੀਰ ਜੀ, ਮੈਂ ਦੱਸਿਆ
ਯਾਰ? ਉਹ ਕਹਿਣਾ ਬਸ ਅੱਜ ਕੱਲ ਬੜਿਆ ਫਰਾਡ ਹੋ ਗਿਆ। ਮੈਂ ਤੇ ਕਹਿਣ ਤੇ ਆ, ਮੈਂ ਤੇ ਨਹੀਂ ਗਿਆ, ਤੂੰ ਨਾਲ ਝੂਠ ਕਿਉਂ ਬੋਲਿਆ? ਬੀਅਰ ਲੈ ਕੇ ਆਇਆ
ਮੈਂ ਬੀਅਰ ਨਹੀਂ ਲੈ ਕੇ ਆਇਆ ਭਾਜੀ ਮੈਂ।
ਯਾਰ। ਆ ਭੈਣ ਸਮਝਦਾ ਪੈ ਗਈ ਆ ਕਿ ਰੈੱਡ ਬੁੱਲ ਲੈ ਕੇ ਆਏ।
ਵੀਰ ਜੀ, ਮੈਂ ਨਾ ਇੱਧਰ, ਮੇਰੀ ਗੱਲ ਸੁਣੋ, ਮੈਂ ਉਹਨੂੰ ਭਾਜੀ ਨੂੰ ਆਖਿਆ ਵੀ ਇੱਥੇ ਖਲੋਤਾ ਹੋਣਾ, ਮੈਨੂੰ ਆਖਿਆ ਭਾਜੀ, ਮੈਂ ਕਿਹਾ ਮੈਂ ਇੱਧਰ ਜਾਣਾ ਸੀ, ਮੈਨੂੰ ਮੈਂ ਆਹ ਗਲੀ ਦਾ ਨਹੀਂ ਪਤਾ।
ਬਾਹਰਲਾ ਅਗਲਾ ਸਾਰ ਬੋਲਣ ਦੇ ਸਾਰੇ ਹੀ। ਬੀਅਰ ਮੈਂ ਗੱਲ ਕਰਾਂ ਕਹਿੰਦਾ
ਕੀ ਹੈ?
ਯਾਰ।
ਮੈਂ ਤੇ ਮੈਂ ਛੱਡ ਦਿੰਦੇ ਇੱਕ ਹੁਣ ਚ। ਆਹੋ, ਆਏ ਭਾਲੂ ਬੀਅਰ ਲੈ ਕੇ ਆਇਆ ਆ ਕੋ।
ਵੀਰ ਜੀ ਮੈਨੂੰ
ਇਹ ਇਹ ਬਾਬਾ ਜੀ, ਜਦੋਂ ਤੁਸੀਂ ਲੈ ਕੇ ਆਏ ਹੋ, ਇਹ ਖੁੱਲੀਆਂ ਪਈਆਂ ਸੀ?
ਇੱਕ ਨਹੀਂ ਆ, ਦੋ ਆ। ਨਹੀਂ, ਬੰਦ ਹੀ, ਸੀਲ ਪੈ ਗਈ।
ਨਹੀਂ, ਆ ਜਿਹੜੀ ਤੁਸੀਂ ਇਹ ਦੇਖੀ ਹੈ ਰੁੜਦੀ ਹੋਈ ਹੋਈ।
ਹਾਂ, ਇਹ ਹੁਣ ਮੈਂ ਵੇਖੀ ਆ।
ਲਾਲੀ ਮੜਾ ਇੱਧਰ ਆਈ ਯਾਰ, ਮੈਨੂੰ ਪਤਾ ਨਹੀਂ ਯਾਰ।
ਨਾਲ ਆਈ, ਨਾਲ ਇਹ ਕੁੜੀ ਵੀ ਗਈ, ਦੂ- ਦੂਜਾ ਪੈਕ ਆ ਜੇ।
ਉਹ ਇੱਧਰ ਯਾਰ, ਉਹ ਮੈਂ ਕਹਿਣ ਜੇ ਲੈ ਕੇ ਆਇਆ ਯਾਰ, ਵੀਰ ਨੇ ਮੰਗਾਏ ਸੀ।
ਆਵੇ ਆਵੇ ਦੀਪਕ, ਆ ਦੂਜਾ ਪੈਕ
ਉਹ ਰਸਤੇ ਵਾਲੇ ਨੇ ਗਲਤ ਤਾਰਤਾ ਇੱਧਰ। ਮੈਂ ਉਹਨੂੰ ਆਖਿਆ, ਮੈਂ ਕਿਹਾ ਭਾਜੀ ਮੈਂ ਇੱਧਰ ਨਹੀਂ ਜਾਣਾ ਹੈਗਾ।
ਆਵੇ।
ਬਾਬਾ ਜੀ, ਕੀ ਲੱਗਦਾ, ਇੱਕ ਖੁੱਲੀ ਹੈ ਤੇ ਇੱਕ ਪੈਕ ਹੈ?
ਇੱਕ ਖੁੱਲ ਗਈ ਆ ਤੇ ਇੱਕ ਪੈਕ ਹੋਵੇ ਆ, ਖੁੱਲ ਗਈ ਆ।
ਕੀ ਲੱਗਦਾ ਫਿਰ ਕੌਣ ਪੀ ਕੇ ਆਇਆ? ਜਾਂ ਇੱਕ ਕੁੜੀ ਪੀ ਕੇ ਆਈ ਤੇ ਜਾਂ ਫਿਰ ਰਹਿ ਕੇ ਪੀ ਕੇ ਆਇਆ?
ਇਹ ਲੈ ਕੇ ਉਹਦੇ ਨਾਲ ਇਹਦੇ ਕੁੜੀ ਹੈਗੀ ਤੇ ਬਾਹਰੋਂ ਆਇਆ ਇੱਕ।
ਬਾਬਾ ਜੀ ਮੇਰਾ ਮੈਡੀਕਲ ਕਰਵਾ ਲਓ।
ਤੂੰ ਘਰੇ ਕੀ ਕਹਿ ਕੇ ਆਇਆ? ਅਸੀਂ ਗੁਰੂ ਘਰ ਚੱਲੇ ਆ। ਆ ਕੀ ਕਰਨੇ ਆ
ਬਾਬਾ ਜੀ ਮੈਂ ਉਹਨਾਂ ਨੂੰ ਆਖਿਆ, ਬਾਬਾ ਜੀ, ਬਾਬਾ ਜੀ ਮੈਂ ਉਹਨਾਂ ਨੂੰ ਆਖਿਆ ਰਿਸ਼ਕੇ ਵਾਲੇ ਨੂੰ ਇੱਥੇ ਤਾਰ ਜਾ ਵੀਰ ਜੀ।
ਯਾਰ? ਉਹ ਇਸ਼ਕੇ ਨੂੰ ਆਖਿਆ, ਮੈਂ ਤੈਨੂੰ ਕਹਿੰਦਾ ਨਹੀਂ ਆਖਿਆ।
ਹਾਂਜੀ।
ਤੂੰ ਆ ਲੈ ਕੇ ਕਿਉਂ ਆਇਆ? ਇਸ਼ਕੇ ਨੂੰ ਤੈਨੂੰ ਕਿਹਾ ਲੈ ਕੇ ਜਾ ਗੁਰੂ ਘਰ?
ਇਹ ਵੀ ਨਹੀਂ ਵੀਰ- ਨਹੀਂ ਵੀਰ ਜੀ, ਨਹੀਂ, ਉਹਨਾਂ ਨੇ ਆਖਿਆ ਜੀ, ਨਾ ਮੇਰੀ ਗਲਤੀ ਵੀਰ ਨੇ।
ਤੂੰ ਲੈ ਕੇ ਗਿਆ, ਜਿਹਨੇ ਪੀਣੀ, ਜਿਹਨੇ ਗੂੰ ਖਾਣਾ ਉਹਨੂੰ ਕਹਿਣਾ ਤੂੰ ਆਪੇ ਲੈ ਕੇ ਖਾ ਗੂੰ।
ਵੀਰ ਜੀ ਉਹ ਬ- ਬੱਸ ਅੱਡੇ ਵੀਰ ਜੀ ਲੈ, ਬਸ ਉਹ ਇੱਧਰ ਦੀ ਜਾਣਾ ਸਾਹਮਣੇ ਦੀ।
ਤੂੰ ਕਿਉਂ ਲੈ ਕੇ ਆਇਆ? ਲਿਆ ਤੂੰ ਹੀ ਆ ਨਾ, ਤੂੰ ਕਿਉਂ ਲਿਆਇਆ?
ਹਾਂਜੀ ਬਾਬਾ ਜੀ, ਮੈਂ ਲਿਆਇਆ, ਮੈਂ ਮੁੱਕ ਬਾਬਾ ਜੀ ਉਹ ਵੀਰ ਨੇ ਮੰਗਾਇਆ।
ਉੱਥੇ ਪੀਏ ਦਫਾ, ਉੱਥੇ ਮੂਤਰ ਪੀ ਲੋ, ਪੈ ਤੁਸੀਂ ਪੀਣਾ ਗੂੰ।
ਨਹੀਂ ਬਾਬਾ ਬਾਬਾ ਜੀ ਮੈਂ ਨਹੀਂ ਪੀਂਦਾ, ਮੇਰਾ ਮੈਡੀਕਲ ਕਰਵਾ ਲਓ।
ਤੂੰ ਨਹੀਂ ਪੀਣਾ ਨਾ, ਮੈਂ ਤੈਨੂੰ ਕਹਿੰਦਾ ਨਹੀਂ, ਤੂੰ ਨਹੀਂ ਪੀਣਾ।
ਹਾਂਜੀ, ਮੇਰਾ ਮੈਡੀ ਮੇਰਾ ਮੇਰਾ ਮੈਡੀਕਲ ਕਰਵਾ ਲਓ ਬਾਬਾ ਜੀ, ਮੈਂ
ਜਿੰਨੇ ਪੀਣਾ ਉਹਨੂੰ ਕਹਿਣਾ ਉੱਥੇ ਪੀ ਗਿਆ ਉਹ ਮੂਤਰ ਜਾ ਕੇ।
ਪਰ ਦੂਜਾ ਕਿੱਦਾਂ ਖੁੱਲਿਆ ਫਿਰ?
ਗਲਤ ਨਹੀਂ ਆ।
ਅਬੇ ਉਹ ਕਿੱਦਾਂ ਖੁੱਲ ਗਿਆ?
ਬਾਬਾ ਜੀ ਉਹ ਲੀਕ ਆ, ਪਹਿਲਾਂ ਹੀ ਲੀਕ ਆ ਬਾਬਾ ਜੀ।
ਉਹ ਆਪੇ ਖੁੱਲ ਗਿਆ ਬਾਜੀ।
ਮੈਂ ਨਹੀਂ, ਮੇਰੀ ਗੱਲ ਸੁਣੋ ਬਾਬਾ ਜੀ, ਮੈਂ ਤੇ ਕਹਿੰਦਾ ਮੇਰਾ ਮੈਡੀਕਲ ਕਰਵਾ ਲਓ।
ਠੇਕੇ ਵਾਲੇ ਨਾਲ ਲੀਕ ਕੇ ਉੱਥੇ ਭੇਜਿਆ।
ਅਸੀਂ ਅਸੀਂ ਨਹੀਂ ਸਰ।
ਬੁਲਾ ਮੁੰਡਾ ਕਿਹੜਾ ਹੈਗਾ? ਮੁੰਡਾ ਬੁਲਾ ਇੱਥੇ, ਬੁਲਾ ਨੂੰ ਵੀ, ਕਿਹੜਾ ਹੈਗਾ ਦੂਜਾ ਮੁੰਡਾ? ਆ ਫੜ ਤੇ ਆਪਣੇ ਹੱਥ 'ਚ ਫੜ। ਪੀਣਾ ਪੀਣਾ ਹੁੰਨੇ ਆ ਮੇਰੇ ਖਿਆਲ ਨਾਲ।
ਨਹੀਂ ਬਾਬਾ ਜੀ, ਦੱਸ ਮੈਂ ਕਿਤੇ ਪਾਗਲ ਮੈਂ ਨਹੀਂ ਪੀਤਾ ਬਾਬਾ ਜੀ, ਮੈਂ ਕਿਤੇ ਪਤਾ ਨਹੀਂ ਬਾਬਾ ਜੀ, ਸਹੁੰ ਵਾਲੀ ਗੱਲ, ਮੈਂ ਨਹੀਂ ਪੀਤਾ।
ਮੇਰੇ ਖੁੱਲ ਕਿੱਦਾਂ ਗਿਆ?
ਮੇਰੇ ਤੇ ਕੋਈ ਪਤਾ ਨਹੀਂ ਦਿੱਤਾ ਉਹਨੇ ਫੜਾ ਕੇ ਤੇ ਵੀ ਉਹਨਾਂ ਮੈਂ ਉਤਰਾ ਹੀ ਫੜ ਲਿਆ। ਨਾ ਮੈਂ ਕਦੀ ਇਹੋ ਜਿਹੀ ਬਲਾ ਪੀਤੀ ਤੇ ਨਾ।